ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਜੀ ਡਾਕਟਰ ਮਨਜੀਤ ਸਿੰਘ ਰਟੌਲ, SMO CSC Manawala.
ਜਿਹੜਾ ਦੀਵਾਲੀ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਤੁਹਾਡਾ ਬੜਾ ਧੰਨਵਾਦ, ਤੁਸੀਂ ਇੱਥੇ ਆਏ ਹੋ, thank you very much. ਇਹ ਵੇਖੋ, ਬੇਨਤੀ ਹੈ ਕਿ ਦੀਵਾਲੀ ਜੋ ਖੁਸ਼ੀਆਂ ਭਰਿਆ ਤਿਉਹਾਰ ਆ, ਰੰਗੀਨੀਆਂ ਭਰਿਆ, ਲਾਈਟਾਂ ਨਾਲ ਭਰਿਆ, ਕਰੈਕਰ ਵੀ ਚਲਾਉਂਦੇ ਆ। ਮੈਂ ਦੋ ਤਿੰਨ ਬੇਨਤੀਆਂ ਇਹਦੇ ਵਾਸਤੇ ਕਰਨਾ ਚਾਹੂੰਗਾ। ਇੱਕ ਤੇ ਇਹ ਹੈ ਕਿ ਜਿਵੇਂ ਪ੍ਰਦੂਸ਼ਣ ਬਹੁਤ ਜ਼ਿਆਦਾ ਵਧਿਆ ਹੋਇਆ ਆਪਣੇ, ਜਿਹੜਾ ਏਅਰ ਇੰਡੈਕਸ ਹੈ ਉਹ ਕਾਫੀ ਜ਼ਿਆਦਾ ਖਰਾਬ ਹੈ ਇੱਥੇ, ਤੇ ਇਸ ਕਰਕੇ ਇਹ ਹੈ ਕਿ ਪਟਾਕਿਆਂ ਦੀ ਵਰਤੋਂ ਚਲੋ ਸਾਰੇ ਬੱਚਿਆਂ ਨੇ ਕਰਨੀ ਤੇ ਹੁੰਦੀ ਹੈ, ਲੇਕਿਨ ਇਹ ਹੈ ਵੀ ਜਿਵੇਂ ਸੁਪਰੀਮ ਕੋਰਟ ਵੱਲੋਂ ਵੀ ਆਇਆ ਕਿ ਇਹਨੂੰ ਘੱਟ ਤੋਂ ਘੱਟ ਇੱਕ ਅੱਧਾ ਦਿਨ ਹੀ ਵਰਤੋਂ ਕੀਤੀ ਜਾਵੇ ਤੇ ਗ੍ਰੀਨ ਪਟਾਕੇ ਜਿਹੜੇ ਉਹ ਚਲਾਏ ਜਾਣ, ਤੇ ਤਾਂ ਕਿ ਪ੍ਰਦੂਸ਼ਣ ਜਿਹੜਾ ਉਹ ਬਹੁਤਾ ਜ਼ਿਆਦਾ ਨਾ ਹੋਵੇ ਤੇ ਅਸੀਂ ਆਪਣਾ ਜਿਹੜਾ ਵਾਤਾਵਰਨ ਸਾਫ਼ ਸੁਥਰਾ ਰੱਖ ਸਕੀਏ।
ਸਰ, ਇੱਕ ਕਈ ਵੀਡੀਓ ਵੇਖੀਆਂ ਵਾ, ਜਿਹੜੇ ਕੋਈ ਪਟਾਸ ਚਲਾਉਂਦੇ, ਕੀ ਰੈਕਲ ਕੀ ਕਹਿੰਦੇ ਉਹਨੂੰ, ਉਹਦੇ ਵਿੱਚ ਉਹ ਕੀ ਮੈਸੇਜ ਦੇਣਾ ਚਾਹੁੰਦੇ ਉਹਦੇ ਬਾਰੇ?
ਦੇਖੋ, ਇਦਾਂ ਦੀਆਂ ਜਿਹੜੀਆਂ ਚੀਜ਼ਾਂ ਕਿ ਦੇਸੀ ਤੌਰ ਤੇ ਤਿਆਰ ਹੋਈਆਂ, ਜਿਸ ਤਰ੍ਹਾਂ ਕਈ ਉਹ ਹੁਣ ਪੁਰਾਣੇ ਜ਼ਮਾਨੇ 'ਚ ਜਿਵੇਂ ਆਪਾਂ ਸੁਣਦੇ ਹੁੰਦੇ ਹਾਂ ਕਿ ਅੰਨਗੜ੍ਹ ਵੀ ਤਿਆਰ ਕਰੀ ਜਾਂਦੇ ਆ ਵੀ ਦੇਸੀ ਪੋਟਾਸ਼ ਵਗੈਰਾ ਪਾ ਕੇ, ਉਹ ਤੇ ਬਿਲਕੁਲ ਬੰਦ ਹੋਣਾ ਚਾਹੀਦਾ। ਉਹ ਤੇ ਸਖਤੀ ਨਾਲ, ਮਤਲਬ ਮੈਂ ਤੇ ਬੇਨਤੀ ਕਰੂੰਗਾ ਜਿਹੜੇ ਵੀ ਸੰਬੰਧਿਤ ਅਧਿਕਾਰੀ ਆ ਵੀ ਉਹਨੂੰ ਸਖਤੀ ਨਾਲ ਬੰਦ ਕਰਨਾ ਚਾਹੀਦਾ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਨੇ ਕਈ ਵਾਰੀ ਵੇਖੋ ਵੇਖਣ 'ਚ ਆਇਆ ਵੀ ਸਾਡੇ ਜਿਵੇਂ ਇੱਦਾਂ ਡਿਊਟੀ ਹੁੰਦੀ ਹੈ ਤੇ ਬਹੁਤ ਵਾਰੀ ਇਦਾਂ ਹੁੰਦਾ ਕਿ ਕੋਈ ਹੱਥ 'ਚ ਪਟਾਕਾ ਚੱਲ ਗਿਆ, ਜਿਹੜੇ ਮਾੜੇ ਪਟਾਕੇ ਹੁੰਦੇ ਆ, ਜਾਂ ਹੱਥ 'ਚ ਚੱਲ ਗਿਆ ਜਾਂ ਅੱਖਾਂ 'ਚ ਪੈ ਗਿਆ, ਜਾਂ ਕਈ ਵਾਰੀ ਉਹਨਾਂ ਕਿੰਨੀਆਂ ਇੰਜਰੀਜ਼ ਹੋ ਜਾਂਦੀਆਂ ਨੇ। ਤੇ ਉਹ ਵੀ ਸਾਰਾ ਕੁਝ ਇਹ ਹੈ ਵੀ ਜੇ ਸੇਫ ਜਾਂ ਚੰਗੀ ਕੰਪਨੀ ਦੇ ਜਾਂ ਜਿਹੜੇ ਗ੍ਰੀਨ ਜੇ ਅਸੀਂ ਕਰੈਕਰ ਚਲਾਵਾਂਗੇ ਤੇ ਉਹ ਸਾਰਿਆਂ ਵਾਸਤੇ ਸੇਫਟੀ ਹੈ।
ਸਰ, ਇੱਕ ਜਿਹੜਾ ਤਿਉਹਾਰਾਂ ਦੇ ਦਿਨਾਂ 'ਚ ਮਠਿਆਈਆਂ ਦਾ ਜਿਹੜਾ ਵਾ, ਉਸ ਬਾਰੇ ਖਾਣ ਬਾਰੇ
ਹਾਂਜੀ, ਵੇਖੋ, ਮੈਂ ਤੇ ਇਹ ਕਹੂੰਗਾ ਜੀ ਮਠਿਆਈ ਤੇ ਵੇਖੋ ਜਿੱਦਾਂ ਦੇ ਹਾਲਾਤ ਹੁਣ ਹੈਗੇ ਆ, ਜਿਸ ਤਰ੍ਹਾਂ ਆਪਾਂ ਬਾਰ-ਬਾਰ ਰੋਜ਼-ਰੋਜ਼, ਹੁਣ ਕੱਲ੍ਹ ਪਰਸੋਂ ਵੀ ਸਾਡੀ ਜਿਹੜੀ ਸਿਹਤ ਵਿਭਾਗ ਦੀ ਜਿਹੜੀ ਟੀਮ ਹੈਗੀ ਆ, ਉਹਨਾਂ ਨੇ ਕਿੰਨੇ ਕਿਲੋ ਖੋਆ ਜਿਹੜਾ ਨਕਲੀ ਖੋਆ ਬਰਾਮਦ ਕੀਤਾ, ਨਕਲੀ ਪਨੀਰ ਕਿੰਨਾ ਕਿੰਨਾ ਬਰਾਮਦ ਕਰ ਰਹੇ, ਨਕਲੀ ਦੁੱਧ। ਸੋ ਇਹਨਾਂ ਸਮਿਆਂ 'ਚ ਮੈਂ ਤੇ ਬੇਨਤੀ ਸਾਰਿਆਂ ਨੂੰ ਇਹ ਕਰੂੰਗਾ ਕਿ ਤਿਉਹਾਰਾਂ ਤੇ ਮਠਿਆਈ ਨਾ ਹੀ ਖਾਓ, ਮਤਲਬ ਇਹਦੇ ਨਾਲੋਂ ਚੰਗਾ ਇਹ ਹੈ ਕਿ ਕੋਈ ਫਰੂਟ ਖਾ ਲਓ ਜਾਂ ਕੋਈ ਹੋਰ ਇੱਦਾਂ ਕੋਈ ਡਰਾਈ ਫਰੂਟ। ਚਲੋ ਫਿਰ ਵੀ ਇਹ ਹੈ ਕਿ ਚਲੋ ਜੇ ਕੋਈ ਮੰਨ ਲਓ ਡਰਾਈ ਫਰੂਟ ਹੈ ਤੇ ਉਹ ਮੈਂ ਤੇ ਕਹੂੰਗਾ ਕਿ ਅਵਾਇਡ ਕਰੋ ਜੀ, ਕਿਉਂਕਿ
ਸਰ, ਇੱਕ ਨਸ਼ਿਆਂ ਨੂੰ ਲੈ ਕੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ।
ਹਾਂ, ਮੈਂ ਉਹ ਵੀ ਦੱਸ ਦਿੰਦਾ ਜੀ, ਕਿਉਂਕਿ ਵੇਖੋ ਜਿੰਨਾ ਮਰਜ਼ੀ ਆਪਾਂ ਕਹੀਏ ਵੀ ਉਹ ਦੁਕਾਨ ਬੜੀ ਵੱਡੀ ਹੈ, ਪਰ ਆਪਾਂ ਨੂੰ ਪਤਾ ਹੀ ਨਹੀਂ ਹੈ ਕਿੱਥੇ ਬਣ ਰਿਹਾ, ਕੀ ਬਣ ਰਿਹਾ। ਮੈਂ ਤੇ ਕਹੂੰਗਾ ਕਿ ਓਵਰਆਲ ਅਵਾਇਡ ਕਰਨਾ ਚਾਹੀਦਾ। ਕੋਈ ਏਡੀ ਗੱਲ ਨਹੀਂ, ਜੇ ਅਸੀਂ ਨਾ ਹੀ ਇੱਕ ਦਿਨ ਖਾਵਾਂਗੇ ਕੋਈ ਫਰਕ ਨਹੀਂ ਪੈਣਾ। ਜਿਸ ਤਰ੍ਹਾਂ ਨਸ਼ਿਆਂ ਦੀ ਸਰ ਤੁਸੀਂ ਗੱਲ ਕੀਤੀ ਹੈ, ਮੈਂ ਇਹ ਬੇਨਤੀ ਕਰਨਾ ਚਾਹੂੰਗਾ ਕਿ ਵੇਖੋ ਸਾਡੇ ਵੀ ਇੱਥੇ ਨਾ, ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਸਾਡੇ ਇੱਥੇ ਓਟ ਸੈਂਟਰ ਖੁੱਲ੍ਹਾ ਹੋਇਆ ਵਾ ਤੇ ਇਹਦੀ ਅਸੀਂ ਲੈਟਰ ਵੀ ਦੇ ਕੇ ਜਿਹੜੀ ਆ ਉਸ ਬਾਰ-ਬਾਰ ਪੁਲਿਸ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਸਾਰਿਆਂ ਨੂੰ ਬਾਰ-ਬਾਰ ਲਿਖ ਚੁੱਕੇ ਆ। 600 ਦੇ ਕਰੀਬ ਬੰਦਾ ਇੱਥੇ ਰੋਜ਼ ਆਉਂਦੇ ਨੇ ਜਿਹੜੇ ਇੱਥੇ ਉਹ ਗੋਲੀਆਂ ਜਿਹੜੀ ਜ਼ਬਾਨ ਥੱਲੇ ਰੱਖਣ ਵਾਲੀ ਉਹ ਲੈ ਕੇ ਜਾਂਦੇ ਆ। ਲੇਕਿਨ ਇਹ ਹੈ ਕਿ ਉਸ ਤੋਂ ਬਾਅਦ ਉਹ ਜਾਂਦੇ ਨਹੀਂ ਆ, ਇੱਥੇ ਸਾਰਾ ਦਿਨ ਬੈਠੇ ਰਹਿੰਦੇ ਆ। ਇੱਥੇ ਹੁਣ ਸਪਲਾਇਰ ਆਉਣੇ ਸ਼ੁਰੂ ਹੋ ਗਏ ਆ। ਇੱਥੇ ਤੁਹਾਨੂੰ ਮੈਂ ਰੈਪਰ ਵਿਖਾ ਦਿੰਦਾ ਬਾਹਰ, ਉੱਥੇ ਉਹ ਰੈਪਰ ਖਿਲਰੇ ਪਏ ਆ, ਉਹ ਪ੍ਰੀਗਾਬਾਲਿਨ ਦੇ ਕੈਪਸੂਲ ਕੱਟ-ਕੱਟ ਕੇ ਵੇਚੀ ਜਾਂਦੇ ਆ। ਸਪਲਾਇਰ ਆਉਂਦੇ ਨੇ, ਉਹਨਾਂ ਨੇ ਮਤਲਬ ਜੇਬਾਂ ਦੇ ਵਿੱਚ ਗੋਲੀਆਂ ਕੈਪਸੂਲ ਪਾਏ ਹੁੰਦੇ ਆ ਤੇ ਕੈਂਚੀਆਂ ਨਾਲ ਹੀ ਰੱਖੀਆਂ ਨੇ, ਦੋ ਦੋ, ਇੱਕ ਇੱਕ ਦੋ ਦੋ ਕੱਟ ਕੱਟ ਕੇ ਤੇ ਇਦਾਂ ਸਾਰਿਆਂ ਨੂੰ ਫੜਾਈ ਜਾਂਦੇ ਆ। ਸਾਡੇ ਤੇ ਅਸੀਂ ਦੋ ਚਾਰ ਵਾਰੀ ਜਾਂਦੇ ਆ, ਉਹ ਭੱਜ ਜਾਂਦੇ, ਫੇਰ ਆ ਜਾਂਦੇ। ਪੁਲਿਸ ਡਿਪਾਰਟਮੈਂਟ ਵਾਲੇ ਅਸੀਂ ਬੜੀ ਵਾਰੀ ਲਿਖ ਕੇ ਦੇ ਚੁੱਕੇ ਆ, ਬੇਨਤੀ ਕਰ ਚੁੱਕੇ ਹਾਂ ਕਿ ਦੋ ਆਪਣਾ ਮੁਲਾਜ਼ਮ ਜਿਹੜੇ ਸਾਨੂੰ ਦਿੱਤੇ ਜਾਣ, ਜਿਹੜੇ ਸਵੇਰ ਤੋਂ ਲੈ ਕੇ ਤੇ ਘੱਟੋ ਘੱਟ 2 ਵਜੇ ਤੱਕ ਇੱਥੇ ਰਹਿਣ, ਲੇਕਿਨ ਕੋਈ ਨਹੀਂ ਜੀ ਆਉਂਦਾ। ਇੱਕ ਵਾਰੀ ਯਾਰ ਜੇ ਉਹ ਆਉਂਦੇ ਆ, ਆਪਣਾ ਹੂਟਰ ਮਾਰਦੇ, ਉਹਦੇ ਨਾਲ ਮਾੜਾ ਮੋਟਾ ਲੁਕ ਲੱਗ ਜਾਂਦੇ ਆ। ਕੋਈ ਸਾਡੇ ਇੱਥੇ ਕੁਆਟਰ ਹੈਗੇ ਆ ਜਿਹੜੇ ਕੰਡਮ ਹੋਏ ਹੋਏ ਆ ਤੇ ਉਹ ਅਸੀਂ ਵੈਸੇ ਸਰਕਾਰ ਕੋਲੋਂ ਉਹਦੇ ਮੰਗੀ ਆ ਇਜਾਜ਼ਤ ਕਿ ਉਹਨਾਂ ਨੂੰ ਡਿਸਮੈਂਟਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਲੇਕਿਨ ਉਹ ਜੇ ਸਾਡੇ ਕੋਲ ਆਈ ਨਹੀਂ ਹੈ ਇਜਾਜ਼ਤ। ਉੱਥੇ ਬਹਿ ਬਹਿ ਕੇ ਉਹ ਸਨਿਫ ਕਰਦੇ ਆ, ਉਹ ਤੇ ਨਸ਼ੇ ਕਰਦੇ। ਉਹ ਕਈ ਵੇਖਣ ਚ ਆਉਂਦਾ ਕਿ ਮਤਲਬ ਕਈ ਵਾਰੀ ਇਹ ਵੀ ਵੇਖਣ ਚ ਆਇਆ ਵੀ ਉਹਨੂੰ ਗੋਲੀਆਂ ਨੂੰ ਘੋਲ ਘੋਲ ਕੇ ਟੀਕੇ ਵੀ ਲਾਉਂਦੇ ਆ। ਸੋ ਇਹ ਇੱਕ ਅੱਡਾ ਹੀ ਮਤਲਬ ਬਣ ਗਿਆ। ਦੇਖੋ, ਜੋ ਹਾਲਾਤ ਇਦਾਂ ਦੇ ਹਿਸਾਬ ਨਾਲ ਮੈਂ ਵੇਖ ਰਿਹਾ ਵੀ 600 ਦੇ ਕਰੀਬ ਹੈਗੇ ਆ, ਹੋਰ ਵੀ ਵੱਧ ਰਹੇ ਆ ਜਿਵੇਂ ਕਹਿ ਸਕਦੇ ਹੋ। ਤੋ ਇਹਦੇ ਤੇ ਵੀ ਇੱਕ ਬੜਾ ਜ਼ਰੂਰੀ ਹੈ ਵੀ ਸਾਡੀ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਕੋਈ ਦੋ ਕੁ ਪੁਲਿਸ ਮੁਲਾਜ਼ਮ ਸਾਨੂੰ ਸਵੇਰ ਤੋਂ ਲੈ ਕੇ ਘੱਟੋ ਘੱਟ 2 ਵਜੇ ਤੱਕ ਤੇ ਜ਼ਰੂਰ ਦਿੱਤੇ ਜਾਣ, ਕਿਉਂਕਿ ਇਹ ਹਸਪੀਟਲ ਇੱਕ ਨਸ਼ੇ ਦਾ ਗੜ੍ਹ ਬਣ ਚੁੱਕਾ। ਉਹ ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ, ਫਿਰ ਸਾਡੇ ਤੇ ਵੀ ਗੱਲ ਆਊਗੀ ਵੀ ਤੁਸੀਂ ਪਹਿਲਾਂ ਕੋਈ ਦੱਸਿਆ ਸੀ, ਵੈਸੇ ਲਿਖ ਕੇ ਦੇ ਚੁੱਕੇ, ਸਾਡੇ ਕੋਲ ਹੈਗੀਆਂ ਕਾਪੀ we can show you. ਸੋ ਇਹ ਮੈਂ ਕਹਿਣਾ ਚਾਹੂੰਗਾ ਕਿ ਇਹ ਚਲੋ ਯੁੱਧ ਨਸ਼ਾ ਵਿਰੁੱਧ ਸਰਕਾਰ ਨੇ ਚਲਾਇਆ, ਵਧੀਆ ਗੱਲ ਹੈ। ਪਿੰਡਾਂ ਦੇ ਵਿੱਚ ਪਹਿਲਾਂ ਨਾਲੋਂ ਬੜਾ ਸੁਧਾਰ ਹੋ ਗਿਆ, ਤੁਸੀਂ ਵੇਖਿਆ ਹੋਊਗਾ। ਮੈਂ ਉਹਦਾ ਇੱਕ ਬੜਾ ਸਾਰਥਕ ਮਿਲਿਆ ਆਪਣਾ ਹੁੰਗਾਰਾ। ਲੇਕਿਨ ਇਹ ਜਿਹੜੇ ਓਟ ਸੈਂਟਰ ਸੀ ਨਾ, ਬੇਸਿਕਲੀ ਇਹ ਖੋਲੇ ਤਾਂ ਹੀ ਕਿ ਲੋਕਾਂ ਨੂੰ ਨਸ਼ੇ ਤੋਂ ਛੁਡਾਇਆ ਜਾ ਸਕੇ। ਇੱਕ ਮਹੀਨਾ ਦੇ ਕੇ ਮੁੜ ਕੇ ਹੌਲੀ ਹੌਲੀ ਟੇਪਰ ਆਫ ਕਰਕੇ ਬੰਦ ਕਰ ਦੋ। ਉਹ ਲੋਕਾਂ ਨੂੰ 5-5 ਸਾਲ ਹੋ ਗਏ ਨੇ, ਕਿੰਨੇ ਕਿੰਨੇ ਸਾਲ ਉਹ ਖਾਈ ਜਾ ਰਹੇ ਆ, ਉਹ ਲੜਦੇ ਆ ਕਿ ਨਹੀਂ ਜੀ ਸਾਨੂੰ ਇਦਾਂ ਕਰੋ। ਮਤਲਬ ਇਹਦੇ ਬਾਰੇ ਵੀ ਸਰਕਾਰ ਨੂੰ ਥੋੜਾ ਸਾਰਥਕ ਤੌਰ ਤੇ ਸੋਚਣਾ ਚਾਹੀਦਾ ਜੀ। ਇਹ ਮੇਰੀ ਬੇਨਤੀ ਹੈ ਤੁਹਾਨੂੰ।